ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾ ਮਹਿ ਚੂਕ। ਅੰਧੇ ਏਕ ਨ ਲਾਗਈ, ਜਿਉ ਬਾਂਸ ਬਜਾਈਐ ਫੂਕ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਪਾਵਨ ਸ਼ਲੋਕਾਂ ਰਾਹੀਂ ਕਿਰਪਾ ਕਰ ਰਹੇ ਹਨ। ਆਓ ਰਲ ਮਿਲ ਕੇ ਆਨੰਦ ਲਈਏ। ਸੋ 157 ਸ਼ਲੋਕ ਸਤਿਗੁਰ ਆਪ ਕਰਵਾਏ ਹਨ, 158 ਸ਼ਲੋਕ ਆਪਾਂ ਪਾਠ ਸਰਵਣ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਜਿਸ ਵਿੱਚ ਕਥਨ ਕਰ ਰਹੇ ਕਿ ਬ੍ਰਹਮ ਨੇਸ਼ਟੀ, ਬ੍ਰਹਮ ਸ਼ਰੋਤਰੀ ਸੱਚਾ ਗੁਰੂ ਉਸ ਵੇਲੇ ਕੀ ਕਰ ਸਕਦਾ ਹੈ ਜੇਕਰ ਸਿੱਖਾਂ ਦੇ ਵਿੱਚ ਹੀ ਚੂਕ ਉਕਾਈ ਕਸਰ ਹੋਵੇ, ਭਾਵ ਸਿੱਖ ਵਿੱਚ ਪੂਰੀ ਸ਼ਰਧਾ ਨਾ ਹੋਵੇ, ਸਿੱਖ ਆਗਿਆਕਾਰ ਨਾ ਹੋਵੇ ਤੇ ਸਿੱਖ ਭਾਣਾ ਮੰਨਣ ਵਾਲਾ ਨਾ ਹੋਵੇ ਤੇ ਪੂਰਨ ਰਹਿਤ ਮਰਿਆਦਾ ਵਾਲਾ ਨਾ ਹੋਵੇ। ਕਹਿੰਦੇ ਅੰਧੇ ਏਕ ਨਾ ਲਾਗਈ, ਜਿਉ ਬਾਂਸ ਬਜਾਈਐ ਫੂਕ। ਕਹਿੰਦੇ ਅੰਧੇ ਗਿਆਨੀਆਂ ਨੂੰ ਇੱਕ ਵੀ ਸਿੱਖਿਆ ਚੰਗੀ ਨਹੀਂ ਲੱਗਦੀ, ਜਿਵੇਂ ਬਾਂਸ ਦੇ ਵਿੱਚ ਫੂਕ ਵਜਾਈ ਹੋਈ ਦੂਜੇ ਪਾਸੇ ਥਾਣੀ ਬਾਹਰ ਨਿਕਲ ਜਾਂਦੀ ਹੈ ਅਤੇ ਬਾਂਸ ਦੇ ਅੰਦਰ ਠਹਿਰਦੀ ਨਹੀਂ। ਇਸੇ ਪ੍ਰਕਾਰ ਇਹ ਇੱਕ ਕੰਨ ਦੁਆਰਾ ਸਿੱਖਿਆ ਸੁਣ ਕੇ ਦੂਸਰੇ ਕੰਨ ਰਾਹੀਂ ਬਾਹਰ ਕੱਢ ਦਿੰਦੇ ਹਨ ਅਤੇ ਹਿਰਦੇ ਅੰਦਰ ਧਾਰਨ ਨਹੀਂ ਕਰਦੇ। ਅਗਲਾ ਹੁਣ 159 ਨੰਬਰ ਸ਼ਲੋਕ ਉਚਾਰ ਰਹੇ, ਮਾਫੀ ਚਾਹੁੰਦੇ ਹਾਂ। ਸੋ ਅੱਗੇ ਕਬੀਰ ਸਾਹਿਬ ਜੀ ਇਸ ਸ਼ਲੋਕ ਵਿੱਚ ਮਹਾਨਤਾ ਨਾਮ ਦੀ ਜਿਹੜੀ ਆ ਮਹੱਤਤਾ ਪ੍ਰਗਟ ਕਰਦੇ ਹੋਏ ਉਚਾਰਨ ਕਰਦੇ। ਕਬੀਰ ਹੈ ਗੈ ਬਾਹਨ ਸਗਨ ਘਨ, ਛਤਰਪਤੀ ਕੀ ਨਾਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਜੋ ਹੈ ਘੋੜੇ ਗੈ ਹਾਥੀ ਅਤੇ ਘਨ ਬਹੁਤ ਸਗਨ ਸੰਘਣੀਆਂ ਬਾਹਨ ਅਸਵਾਰੀਆਂ ਵਾਲੇ ਛਤਰਪਤੀ ਛਤਰਾਂ ਦੇ ਮਾਲਕ ਰਾਜੇ ਕੀ ਨਾਮ ਦੀਦਾ ਹੈ ਨਾਰ ਇਸਤਰੀ ਪਟਰਾਣੀ ਹੈ। ਤਾਸ ਪਟੰਤਰ ਨਾ ਪੁੱਜੈ, ਹਰ ਜਨ ਕੀ ਪਨਹਾਰ। ਕਹਿੰਦੇ ਇਤਨਾ ਕੁਝ ਹੁੰਦਿਆਂ ਹੋਇਆਂ ਵੀ ਜਿਹੜੀ ਛਤਰਪਤੀ ਦੀ ਨਾਰ ਹੈ ਉਹ ਇਸਤਰੀ ਉਹਦੇ ਬਰਾਬਰ ਨਹੀਂ ਪੁੱਜ ਸਕਦੀ। ਕਿਹਦੇ? ਜਿਹੜੀ ਸੇਵਕਾਂ ਦੀ ਪਾਣੀ ਭਰਨ ਵਾਲੀ ਦਾਸੀ ਸੇਵਕ ਸੇਵਾ ਕਰਨ ਵਾਲੀ ਹੈ, ਅਰਥਾਤ ਰਾਜੇ ਦੀ ਰਾਣੀ ਤੋਂ ਪਾਣੀ ਭਰਨ ਵਾਲੀ ਸੰਤ ਜਨਾਂ ਦੀ ਦਾਸੀ ਚੰਗੀ ਹੈ। ਸੋ ਅੱਗੇ 160 ਨੰਬਰ ਸ਼ਲੋਕ ਉਚਾਰ ਰਹੇ। ਕਿਸੇ ਸ਼ੰਕਾਵਾਦੀ ਨੇ ਕਬੀਰ ਜੀ ਨੂੰ ਇਸ ਉਪਰੋਕਤ ਸ਼ਲੋਕ ਤੇ ਸ਼ੰਕਾ ਕਰਕੇ ਕਿਹਾ ਕਿ ਰਾਜੇ ਦੀ ਰਾਣੀ ਪੂਰਬਲੇ ਪੁੰਨਾਂ ਦੇ ਪ੍ਰਤਾਪ ਕਰਕੇ ਬਣਦੀ ਹੈ, ਤੁਸੀਂ ਇਸ ਦੀ ਨਿੰਦਿਆ ਕਿਉਂ ਕੀਤੀ ਹੈ ਤੇ ਸੰਤਾਂ ਦੀ ਦਾਸੀ ਦੀ ਉਸਤਤ ਕਿਉਂ ਕੀਤੀ ਹੈ? ਤਦ ਸ਼ੰਕਾਵਾਦੀ ਦੀ ਕੀਤੀ ਸ਼ੰਕਾ ਨੂੰ ਪਹਿਲੀ ਤੁਕ ਵਿੱਚ ਕਥਨ ਕਰਕੇ ਫਿਰ ਅੱਗੇ ਦੂਜੀ ਤੁਕ ਵਿੱਚ ਉੱਤਰ ਦੇਣਗੇ। ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ, ਕਿਉ ਹਰ ਚੇਰੀ ਕਉ ਮਾਨ।
ਭਗਤ ਕਬੀਰ ਸਾਹਿਬ ਜੀ ਪ੍ਰਸ਼ਨ ਰੂਪ ਵਿੱਚ ਕਥਨ ਕਰਦੇ ਆ ਕਿ ਨ੍ਰਿਪ ਰਾਜੇ ਦੀ ਨਾਰੀ ਇਸਤਰੀ ਪਟਰਾਣੀ ਕਿਸ ਲਈ ਨਿੰਦੀਦੀ ਹੈ ਅਤੇ ਪਰਮਾਤਮਾ ਦੀ ਚੇਰੀ ਦਾਸੀ ਨੂੰ ਮਾਣ ਸਤਿਕਾਰ ਕਿਉਂ ਦੇਈਦਾ ਹੈ? ਉਹ ਮਾਂਗ ਸਵਾਰੈ ਬਿਖੈ ਕੋ, ਉਹ ਸਿਮਰੈ ਹਰ ਨਾਮ। ਉੱਤਰ ਵਿੱਚ ਕਥਨ ਕਰਦੇ ਹੋ ਰਾਜੇ ਦੀ ਰਾਣੀ ਪ੍ਰਮਾਤਮਾ ਦੇ ਨਾਮ ਨੂੰ ਭੁਲਾ ਕੇ ਬਿਖੈ ਵਿਸ਼ਿਆਂ ਨੂੰ ਭੋਗਣ ਵਾਸਤੇ ਆਪਣੀ ਮਾਂਗ ਸਵਾਰਦੀ ਹੈ, ਭਾਵ ਹਾਰ ਸ਼ਿੰਗਾਰ ਕਰਦੀ ਹੈ। ਇਸ ਕਰਕੇ ਉਹ ਨਿੰਦਣਯੋਗ ਹੈ ਅਤੇ ਉਹ ਪ੍ਰਮਾਤਮਾ ਦੀ ਦਾਸੀ ਸਤਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦਾ ਨਾਮ ਸਿਮਰਦੀ ਹੈ। ਇਸ ਕਰਕੇ ਹੀ ਹਰੀ ਦੀ ਦਾਸੀ ਸਲਾਹੁਣੇ ਯੋਗ ਹੈ। ਸੋ ਪਿਆਰਿਓ, ਇੱਥੋਂ ਤੱਕ 160 ਨੰਬਰ ਸ਼ਲੋਕ ਹੋਏ ਆ। ਸੋ ਅੱਗੇ ਜੋ ਵਿਚਾਰ ਹੈ ਆਉਣ ਵਾਲੇ ਦਿਨਾਂ 'ਚ ਆਪ ਜੀ ਨਾਲ ਸਾਂਝ ਪਾਵਾਂਗੇ। ਸਤਿਗੁਰੂ ਕਿਰਪਾ ਕਰਨ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।